ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਮਹਿਫਲ ਮਸਤਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਕਿ ਲੱਖ ਦਾਤਾ ਪੀਰ ਜੀ ਨੂੰ ਨਿਆਜ ਤੋਂ ਇਲਾਵਾ ਕਿਸ ਚੀਜ਼ ਦਾ ਭੋਗ ਲਗਾਉਣਾ ਚਾਹੀਦਾ ਹੈ, ਹੋਰ ਕਿਹੜਾ ਪ੍ਰਸ਼ਾਦ ਹੈ ਜਿਹੜਾ ਆਪਾਂ ਚੜ੍ਹਾ ਸਕਦੇ ਹਾਂ, ਕਿਹੜਾ ਕਿਹੜਾ ਪ੍ਰਸ਼ਾਦ ਲੱਖ ਦਾਤਾ ਪੀਰ ਦੇ ਚੜ੍ਹਦਾ ਹੈ। ਸੋ ਆਪਾਂ ਅੱਜ ਇਹਦੇ ਬਾਰੇ ਗੱਲ ਕਰਾਂਗੇ ਜੀ। ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਜ਼ਰੂਰ ਕਰਨਾ ਜੀ। ਵੈਸੇ ਤਾਂ ਤੁਸੀਂ ਵੀਡੀਓ ਸੁਣਦੇ ਹੋ, ਸਾਰੇ ਅਮਲ ਵੀ ਕਰਦੇ ਹੋ। ਸੋ ਕਮੈਂਟ ਬਹੁਤ ਹੀ ਵਧੀਆ ਸਾਰਿਆਂ ਦੇ ਹੁੰਦੇ ਆ, ਧੰਨਵਾਦ ਕਰਦੇ ਆ ਜੀ, ਤੁਸੀਂ ਇੰਨੀ ਹਿੰਮਤ ਦਿੰਦੇ ਹੋ ਸਾਨੂੰ। ਸੋ ਇਨਸਾਨ ਨੇ ਜੇਕਰ ਕਾਮਯਾਬ ਹੋਣਾ ਹੋਵੇ ਤਾਂ ਉਹਦੇ ਮਗਰ ਸਪੋਰਟ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਆ। ਸੋ ਸਪੋਰਟ ਵੀ ਉਦੋਂ ਹੀ ਹੁੰਦੀ ਆ ਜਦੋਂ ਪਰਮਾਤਮਾ ਦੇ ਨਾਲ ਇਨਸਾਨ ਸਿੱਧਾ ਹੋਵੇ, ਤਾਂ ਫਿਰ ਪਰਮਾਤਮਾ ਹੀ ਚੰਗੀਆਂ ਰੂਹਾਂ ਨੂੰ ਨਾਲ ਜੋੜਦਾ ਹੈ। ਸੋ ਰੱਬ ਦੇ ਨਾਲ ਜੁੜੀਆਂ ਹੋਈਆਂ ਰੂਹਾਂ ਜਿਹੜੀਆਂ ਉਹ ਚੰਗੇ ਪਾਸੇ ਲੱਗਦੀਆਂ ਹੈ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਇਹਦੇ ਬਾਰੇ ਦੱਸਾਂਗੇ ਕਿ ਲੱਖ ਦਾਤਾ ਪੀਰ ਜੀ ਦੇ ਹੋਰ ਕਿਹੜਾ ਪ੍ਰਸ਼ਾਦ ਜਿਹੜਾ ਬਹੁਤ ਹੀ ਜ਼ਿਆਦਾ ਪਸੰਦ ਹੈ। ਜੇਕਰ ਤੁਸੀਂ ਨਿਆਜ ਤੋਂ ਇਲਾਵਾ ਕਦੇ ਦਰਗਾਹ ਤੇ ਜਾਂਦੇ ਹੋ, ਨਹੀਂ ਨਿਆਜ ਬਣਾ ਹੁੰਦੀ, ਤਾਂ ਇਹ ਇੱਕ ਪ੍ਰਸ਼ਾਦ ਜ਼ਰੂਰ ਲੈ ਕੇ ਜਾਓ, ਕਿਉਂਕਿ ਲੱਖ ਦਾਤਾ ਪੀਰ ਜੀ ਇਹ ਪ੍ਰਸ਼ਾਦ ਬਹੁਤ ਪਸੰਦ ਕਰਦੇ ਆ। ਸੋ ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਣਾ ਜੀ। ਸੋ ਕੁਝ ਕਮੈਂਟਾਂ ਵੀ ਦੱਸਾਂਗੇ ਜੀ, ਪਰ ਉਸ ਤੋਂ ਪਹਿਲਾਂ ਆਪਾਂ ਤੁਹਾਨੂੰ ਦੱਸ ਦਈਏ ਕਿ ਲੱਖ ਦਾਤਾ ਪੀਰ ਜੀ ਦੇ ਪ੍ਰਸ਼ਾਦ ਕਿਹੜਾ ਚੜਾਉਣਾ ਚਾਹੀਦਾ ਹੈ ਨਿਆਜ ਤੋਂ ਇਲਾਵਾ। ਸੋ ਜਦੋਂ ਵੀ ਲੱਖ ਦਾਤਾ ਪੀਰ ਜੀ ਦੇ ਦਰਬਾਰ ਮੱਥਾ ਟੇਕਣ ਲਈ ਜਾਵੋ, ਤਾਂ ਜੇਕਰ ਪੀਰ ਨਿਗਾਹੇ ਵੀ ਜਾਵੋ, ਬੇਸਣ ਦਾ ਪ੍ਰਸ਼ਾਦ ਤਾਂ ਆਪਾਂ ਨੂੰ ਸਾਰਿਆਂ ਨੂੰ ਹੀ ਪਤਾ ਆ ਕਿ ਚੜ੍ਹਦਾ ਹੀ ਚੜ੍ਹਦਾ ਆ, ਪਰ ਆਪਾਂ ਬੇਸਣ ਦਾ ਪ੍ਰਸ਼ਾਦ ਵੀ ਜੇਕਰ ਸ਼ਰਧਾ ਹੈ ਲਿਜਾ ਸਕਦੇ ਹਾਂ, ਪਰ ਉਸ ਤੋਂ ਇਲਾਵਾ ਹੈ ਪਤੀਸੇ ਦਾ ਪ੍ਰਸ਼ਾਦ। ਸੋ ਪਤੀਸਾ ਜੇਕਰ ਤੁਸੀਂ ਲੱਖ ਦਾਤਾ ਪੀਰ ਜੀ ਨੂੰ ਚੜਾਉਂਦੇ ਹੋ ਤਾਂ ਬਹੁਤ ਹੀ ਜ਼ਿਆਦਾ ਪਸੰਦ ਹੈ ਲੱਖ ਦਾਤਾ ਪੀਰ ਜੀ ਨੂੰ। ਸੋ ਜਿਹੜੇ ਜਿਹੜੇ ਪ੍ਰਸ਼ਾਦ ਉਹਨਾਂ ਨੂੰ ਪਸੰਦ ਹੈ, ਸੋ ਜੇਕਰ ਆਪਾਂ ਉਹਨਾਂ ਦਾ ਹੀ ਭੋਗ ਲਗਾਉਂਦੇ ਹਾਂ ਤਾਂ ਮਾਲਕ ਖੁਸ਼ ਹੁੰਦਾ ਹੈ। ਜਿਸ ਤਰ੍ਹਾਂ ਆਪਾਂ ਆਪਣੇ ਘਰ ਦੇ ਮੈਂਬਰਾਂ ਨੂੰ ਕੋਈ ਦਾਲ ਸਬਜ਼ੀ ਬਣਾਉਣ ਲੱਗੇ ਪੁੱਛਦੇ ਹਾਂ ਕੀ ਬਣਾਈਏ, ਸੋ ਇਸੇ ਤਰ੍ਹਾਂ ਜੇਕਰ ਆਪਾਂ ਆਪਣੇ ਪੀਰ ਲਈ ਉਹ ਕੰਮ ਕਰੀਏ ਜੋ ਉਹਨਾਂ ਨੂੰ ਪਸੰਦ ਹੈ ਤਾਂ ਫਿਰ ਉਹ ਖੁਸ਼ ਹੋ ਜਾਂਦੇ ਨੇ, ਕਿਉਂਕਿ ਜਦ ਆਪਾਂ ਆਪਣੇ ਘਰਦਿਆਂ ਨੂੰ ਖੁਸ਼ ਕਰਨ ਲਈ ਇੰਨਾ ਕੁਛ ਕਰਦੇ ਹਾਂ ਤਾਂ ਆਪਾਂ ਨੂੰ ਵੀ ਚਾਹੀਦਾ ਹੈ ਕਿ ਉਹਨਾਂ ਨੂੰ ਖੁਸ਼ ਕਰਨ ਲਈ ਕੋਈ ਨਾ ਕੋਈ ਕਰਮ ਕਰਦੇ ਰਹੀਏ। ਸੋ ਅੱਗੇ ਤੋਂ ਧਿਆਨ ਰੱਖੋ ਕਿ ਤੁਸੀਂ ਜੇਕਰ ਹਰ ਵਾਰ ਬੇਸਣ ਦਾ ਪ੍ਰਸ਼ਾਦ ਨਿਆਜ ਲਿਜਾ ਲਿਜਾ ਕੇ ਤੁਸੀਂ ਹੁਣ ਸੋਚਦੇ ਹੋ ਕਿ ਅਸੀਂ ਕੁਛ ਅਲੱਗ ਤੋਂ ਕਰੀਏ, ਤੇ ਅਲੱਗ ਤੋਂ ਕਾਫੀ ਰੂਹਾਂ ਜਿਹੜੀਆਂ ਬੇਸਣ ਤੋਂ ਇਲਾਵਾ ਪਤੀਸੇ ਦਾ ਪ੍ਰਸ਼ਾਦ ਲਿਜਾਂਦੀਆਂ ਆ। ਸੋ ਕਈ ਰੂਹਾਂ ਨੂੰ ਨਹੀਂ ਵੀ ਪਤਾ। ਸੋ ਆਪਾਂ ਅੱਜ ਸੋਚਿਆ ਕਿ ਇਸ ਵੀਡੀਓ ਰਾਹੀਂ ਤੁਹਾਨੂੰ ਦੱਸ ਦਿੱਤਾ ਜਾਵੇ ਕਿ ਪਤੀਸੇ ਦਾ ਪ੍ਰਸ਼ਾਦ ਵੀ ਬਹੁਤ ਹੀ ਜ਼ਿਆਦਾ ਲੱਖ ਦਾਤਾ ਪੀਰ ਜੀ ਨੂੰ ਖੁਸ਼ ਕਰਨ ਲਈ ਸਹੀ ਹੈ ਤੇ ਪੰਜਾਂ ਪੀਰਾਂ ਨੂੰ ਵੀ ਜੇਕਰ ਆਪਾਂ ਖੁਸ਼ ਕਰਨਾ ਹੈ, ਪੰਜਾਂ ਪੀਰਾਂ ਦੇ ਵੀ ਇਹ ਪਤੀਸੇ ਦਾ ਪ੍ਰਸ਼ਾਦ ਚੜ੍ਹਦਾ ਹੈ। ਸਪੈਸ਼ਲੀ ਲੱਖ ਦਾਤਾ ਪੀਰ ਜੀ ਦੇ ਦਰਗਾਹ 'ਤੇ ਤੁਸੀਂ ਪਤੀਸੇ ਦਾ ਪ੍ਰਸ਼ਾਦ ਲਿਜਾ ਕੇ ਭੋਗ ਲਗਾ ਸਕਦੇ ਹੋ ਜੀ।
ਸੋ ਇੱਥੇ
ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਹਰ ਰੋਜ਼ ਛੋਟਾ ਬੱਚਾ ਦਿਖਾਈ ਦਿੰਦਾ ਹੈ। ਸੋ ਸੁਪਨੇ ਵਿੱਚ ਛੋਟਾ ਬੱਚਾ ਜੇਕਰ ਦਿਖਾਈ ਵਾਰ-ਵਾਰ ਦਿੰਦਾ ਹੈ ਤਾਂ ਇਹਦਾ ਕੀ ਮਤਲਬ ਹੈ? ਸੋ ਜੇਕਰ ਛੋਟਾ ਬੱਚਾ ਵਾਰ-ਵਾਰ ਨਜ਼ਰ ਆ ਰਿਹਾ ਆ, ਪਰ ਛੋਟਾ ਹੈ, ਤੁਹਾਡੇ ਨਾਲ ਸੁਪਨੇ ਵਿੱਚ ਗੱਲ ਕਰਦਾ ਹੈ, ਤਾਂ ਸਮਝ ਲਓ ਕਿ ਆਪਾਂ ਪੀਰਾਂ ਫਕੀਰਾਂ ਦੀ ਸੇਵਾ ਕਰਦੇ ਹਾਂ, ਪੰਜਾਂ ਪੀਰਾਂ ਦੀ ਸੇਵਾ ਕਰਦੇ ਹਾਂ ਤੇ ਸਾਈਂ ਲੋਕਾਂ ਦੀ ਵੀ ਸੇਵਾ ਨਾਲ ਦੀ ਨਾਲ ਹੀ ਹੋ ਜਾਂਦੀ ਹੈ।
ਫਿਰ ਵੀ
ਸੋ ਸਾਈਂ ਲੋਕ ਜਿਹੜੇ ਬਾਲਕ ਰੂਪ ਦੇ ਵਿੱਚ ਹੀ ਆਉਂਦੇ ਆ। ਸੋ ਸੁਪਨੇ ਵਿੱਚ ਸਾਈਂ ਲੋਕ ਬੱਚੇ ਦੇ ਰੂਪ ਵਿੱਚ ਜ਼ਿਆਦਾ ਤੱਕ ਦਰਸ਼ਨ ਦਿੰਦੇ ਆ, ਕਿਉਂਕਿ ਬਹੁਤ ਛੋਟੇ ਕੱਦ ਦੇ ਹੈ ਤੇ ਪਰ ਪਾਵਰ ਬਹੁਤ ਹੀ ਵੱਡੀ ਹੈ ਉਹਨਾਂ ਦੀ, ਬਹੁਤ ਵੱਡੀ ਹਸਤੀ ਹੈ। ਸੋ ਸਾਈਂ ਲੋਕ ਬਾਲਕ ਰੂਪ ਦੇ ਵਿੱਚ ਹੀ ਦਰਸ਼ਨ ਦਿੰਦੇ ਆ। ਸੋ ਘਬਰਾਉਣ ਵਾਲੀ ਕੋਈ ਵੀ ਗੱਲ ਨਹੀਂ ਹੈ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸ ਦਿੰਦੇ ਹਾਂ ਜੀ।
ਸੋ ਇੱਥੇ ਇੱਕ
ਕਮੈਂਟ ਆਇਆ ਹੋਇਆ, ਇਹਨਾਂ ਨੇ ਕਮੈਂਟਾਂ ਵਿੱਚ ਲਿਖਿਆ ਆ ਕਿ ਦੀਦੀ ਜੀ, ਅਸੀਂ ਬਿਆਸ ਤੋਂ ਨਾਮਦਾਨ ਲਿਆ ਹੋਇਆ ਹੈ, ਬਿਆਸ ਜਾਂਦੇ ਹਾਂ ਤੇ ਸਾਡੇ ਘਰ ਵਿੱਚ ਬਾਬਾ ਬਾਲਕ ਨਾਥ ਜੀ ਦੀ ਜਗ੍ਹਾ ਹੈ ਤੇ ਅਸੀਂ ਜੋਤ ਕਰਦੇ ਹਾਂ, ਕਿ ਅਸੀਂ ਕਲਮੇ ਦਾ ਜਾਪ ਕਰ ਸਕਦੇ ਹਾਂ? ਸੋ ਬਿਲਕੁਲ, ਜੇਕਰ ਤੁਹਾਡਾ ਮਨ ਹੈ ਕਿ ਅਸੀਂ ਕਲਮੇ ਦਾ ਜਾਪ ਕਰਨਾ ਹੈ ਤਾਂ ਕਰ ਸਕਦੇ ਹਾਂ। ਬਾਕੀ ਜੇਕਰ ਤੁਹਾਡੇ ਗੁਰੂ ਨੇ ਤੁਹਾਨੂੰ ਨਾਮ ਦੀ ਦਾਤ ਬਖਸ਼ੀ ਹੋਈ ਹੈ, ਵੈਸੇ ਉਹੀ ਨਾਮ ਸਿਮਰਨ ਅਸਲ ਵਿੱਚ ਹੈ, ਉਹੀ ਨਾਮ ਸਿਮਰਨ ਕਰੋ, ਉਹਦੇ ਵਿੱਚ ਹੀ ਸਭ ਕੁਝ ਸਹੀ ਹੋ ਜਾਂਦਾ ਹੈ। ਸਿਮਰਨ ਆਪਣੇ ਗੁਰੂ ਦਾ, ਦੀ ਸੇਵਾ ਕਰਦੇ ਜਾਓ, ਇਹਦੇ ਨਾਲ ਸੇਵਾ ਸਫਲ ਹੋ ਜਾਂਦੀ, ਕਿਉਂਕਿ ਸਾਡਾ ਗੁਰੂ ਹੈ।
ਤੇ ਪੀਰਾਂ
ਜਦੋਂ ਆਪਣਾ ਗੁਰੂ ਹੁੰਦਾ ਹੈ ਤੇ ਗੁਰੂ ਦੇ ਨਾਲ ਜਦੋਂ ਆਪਾਂ ਕਿਸੇ ਵੀ ਧਰਮ ਨੂੰ ਸੇਵਾ ਕਰਦੇ ਹਾਂ, ਕਿਸੇ ਵੀ ਧਰਮ ਨੂੰ ਮੰਨਦੇ ਹਾਂ, ਤੇ ਉਹ ਸੇਵਾ ਲੇਖੇ ਲੱਗਦੀ ਹੈ, ਜਲਦੀ ਸਫਲ ਹੋ ਜਾਂਦੀ ਹੈ।
ਜਿਹੜਾ
ਇਨਸਾਨ ਕਿਸੇ ਧਰਮ ਨੂੰ ਕਦੇ ਮਾੜਾ ਨਹੀਂ ਕਹਿੰਦਾ, ਹਮੇਸ਼ਾ ਆਪਣੇ ਗੁਰੂ ਦਾ ਨਾਮ ਸਿਮਰਨ ਕਰਦਾ ਆ ਤੇ ਉਹ ਇਨਸਾਨ ਕਦੇ ਵਿੱਚ ਧੋਖਾ ਨਹੀਂ ਖਾਂਦਾ, ਹਮੇਸ਼ਾ ਸਫਲਤਾ ਹੀ ਸਫਲਤਾ ਹੱਥ ਲੱਗਦੀ ਹੈ।
ਜ਼ਿੰਦਗੀ
ਸਿਰਫ ਮਨ ਸਾਫ਼ ਰੱਖਣਾ ਹੈ, ਕਿਸੇ ਨੂੰ ਮਾੜਾ ਨਹੀਂ ਬੋਲਣਾ, ਕਿਸੇ ਦੇ ਵਿਰੋਧ ਵਿੱਚ ਕੋਈ ਗੱਲ ਨਹੀਂ ਕਰਨੀ। ਸੋ ਆਪਣੇ ਗੁਰੂ ਦੇ, ਪੀਰੋ ਮੁਰਸ਼ਿਦ ਦੇ ਚਰਨਾਂ ਨਾਲ ਲੱਗ ਕੇ ਰਹਿਣਾ ਹੈ, ਉਹਦੀ ਰਜ਼ਾ ਵਿੱਚ ਰਹਿਣਾ ਹੈ। ਸੋ ਜਿਹੜਾ ਇਨਸਾਨ ਆਪਣੇ ਆਪ ਨੂੰ ਉਸ ਮੁਰਸ਼ਿਦ ਦੇ ਹਵਾਲੇ ਕਰ ਦਿੰਦਾ ਹੈ, ਕੋਈ ਉਹਨੂੰ ਫਰਕ ਨਹੀਂ ਪੈਂਦਾ ਕਿ ਉਹਨੂੰ ਕੋਈ ਕੀ ਕਹਿੰਦਾ ਹੈ ਤੇ ਕੀ ਨਹੀਂ, ਤੇ ਉਹ ਇਨਸਾਨ ਹਮੇਸ਼ਾ ਤਰ ਜਾਂਦਾ ਹੈ। ਸੋ ਇਹ ਦੇਖਿਆ ਹੈ ਕਿ ਜਿਹੜੇ ਵੀ ਇਨਸਾਨ ਆਪਣਾ ਆਪ ਆਪਣੇ ਮੁਰਸ਼ਿਦ ਉੱਤੇ ਦੀ ਵਾਰ ਦਿੰਦੇ ਹੈ, ਸੋ ਸਿਰਫ ਆਪਣੇ ਮੁਰਸ਼ਿਦ ਨੂੰ ਵੱਡਾ ਸਮਝਦੇ ਹੈ, ਉਹ ਜ਼ਿੰਦਗੀ ਵਿੱਚ ਨਾ ਹੀ ਕਦੇ ਧੋਖਾ ਖਾਂਦੇ ਆ, ਕਦੇ ਡੋਲਦੇ ਆ।
ਤਾਂ ਨਾ ਹੀ
ਤੇ ਉਹਨਾਂ ਦੀ ਬਾਂਹ ਫਿਰ ਜਦੋਂ ਮੁਰਸ਼ਿਦ ਫੜਦਾ ਹੈ ਤਾਂ ਫਿਰ ਦੁਨੀਆ ਵੀ ਦੇਖਦੀ ਹੈ ਕਿ ਇਹ ਇਨਸਾਨ ਕੀ ਤੋਂ ਕੀ ਬਣ ਗਿਆ, ਕਿਉਂਕਿ ਅਸਲ ਕਿਰਪਾ ਮਾਲਕ ਦੀ ਜੋ ਹੋਣੀ ਹੈ, ਉਸ ਤੋਂ ਬਿਨਾਂ ਕੋਈ ਵੀ ਕਿਸੇ ਦਾ ਸਾਥ ਨਹੀਂ ਦੇ ਸਕਦਾ। ਜਿੱਥੇ ਮਾਲਕ ਨੇ ਖੜ੍ਹ ਜਾਣਾ, ਉੱਥੇ ਕੋਈ ਆਪਣਾ ਨਹੀਂ ਖੜ੍ਹ ਸਕਦਾ, ਚਾਹੇ ਕੋਈ ਜਨਮ ਦੇਣ ਵਾਲਾ ਹੈ, ਚਾਹੇ ਕੋਈ ਨਾਲ ਦਾ ਜੰਮਿਆ ਹੈ। ਸੋ ਕਿਸੇ ਨੇ ਤੁਹਾਡੇ ਨਾਲ ਨਹੀਂ ਖੜ੍ਹਨਾ। ਸਿਰਫ ਜੇਕਰ ਖੜ੍ਹਨਾ ਹੈ ਤੇ ਉਸ ਸੱਚੇ ਪਰਮਾਤਮਾ ਵਾਹਿਗੁਰੂ ਅਕਾਲ ਪੁਰਖ ਨੇ ਹੀ ਖੜ੍ਹਨਾ ਹੈ। ਸੋ ਇਸ ਕਰਕੇ ਕਹਿੰਦੇ ਕਿ ਗੁਰੂ ਧਾਰਨਾ ਜ਼ਰੂਰ ਕਰੋ, ਨਾਮ ਸਿਮਰਨ ਦੀ ਕਮਾਈ ਕਰੋ, ਜਿਹਦੇ ਨਾਲ ਤੁਸੀਂ ਕਿਤੇ ਪਾਰ ਲੱਗ ਸਕੋ। ਸੋ ਇੱਥੇ ਕਮੈਂਟ ਹੈ, ਵੈਸੇ ਸਮਝ ਨਹੀਂ ਆਈ, ਇੰਨਾ ਕੁ ਹੈ ਕਿ ਕਹਿੰਦੇ ਮੈਂ ਸਭ ਦਾ ਕਰਦੀ ਹਾਂ ਪਰ ਮੇਰੇ ਨਾਲ ਸਭ ਕਿਉਂ ਜੈਲਸ ਕਰਦੇ ਆ, ਸ਼ਾਇਦ ਇੱਦਾਂ ਲਿਖਣਾ ਚਾਹੁੰਦੇ ਆ। ਸੋ ਦੇਖੋ, ਜਿਹੜਾ ਇਨਸਾਨ ਸਭ ਦਾ ਕਰਦਾ ਆ ਉਹਦਾ ਕੋਈ ਵੀ ਨਹੀਂ ਬਣਦਾ। ਸੋ ਜਿਹੜਾ ਇਨਸਾਨ ਆਪਣੇ ਆਪ ਬਾਰੇ ਸੋਚੇਗਾ ਉਹਦੇ ਮਗਰ ਦੁਨੀਆ ਭੱਜ ਭੱਜ ਕੇ ਜਾਂਦੀ ਹੈ, ਅਤੇ ਜਿਹੜਾ ਇਨਸਾਨ ਹਰ ਇੱਕ ਦਾ ਭਲਾ ਸੋਚਦਾ ਹੈ, ਹਰ ਇੱਕ ਦੀ ਮਦਦ ਕਰਦਾ ਹੈ, ਉਹਦੇ ਤੋਂ ਹਰ ਕੋਈ ਦੂਰ ਹੁੰਦਾ ਜਾਂਦਾ ਹੈ। ਸੋ ਉਹਦੇ ਨਾਲ ਕੋਈ ਵੀ ਨਹੀਂ ਖੜ੍ਹਦਾ। ਸਿਰਫ ਜੇਕਰ ਉਹ ਇਨਸਾਨ ਉਸ ਮੁਰਸ਼ਿਦ ਲਈ ਟਾਈਮ ਕੱਢਣਾ ਸ਼ੁਰੂ ਕਰ ਦੇਵੇ, ਉਸ ਮੁਰਸ਼ਿਦ ਦਾ ਬਣ ਜਾਵੇ ਸਿਵਾਏ ਇਸ ਦੁਨੀਆ ਤੋਂ, ਤਾਂ ਫਿਰ ਦੇਖੋ ਕਿ ਉਹ ਲੋਕ ਫਿਰ ਭੱਜੇ ਆਉਣਗੇ, ਕਿਉਂਕਿ ਮਾਲਕ ਜਿਸ ਦਿਨ ਕਦਰ ਪਵਾਉਂਦਾ ਹੈ ਹਰ ਕੋਈ ਫਿਰ ਪੈਰਾਂ ਵਿੱਚ ਡਿੱਗਦਾ ਹੈ, ਕਿਉਂਕਿ ਮਾਲਕ ਫਿਰ ਉਹ ਹਰ ਇੱਕ ਇਨਸਾਨ ਨੂੰ ਪੈਰਾਂ ਵਿੱਚ ਸੁੱਟ ਦਿੰਦਾ ਹੈ ਜਿਹੜੇ ਇਨਸਾਨ ਕਦੇ ਕਿਸੇ ਸਮੇਂ 'ਤੇ ਕਦਰ ਨਹੀਂ ਪਾਉਂਦੇ ਸੀ। ਸੋ ਇਸ ਕਰਕੇ ਆਪਣੇ ਮਾਲਕ ਦੇ ਬਣੋ, ਮਾਲਕ ਲਈ ਸਮਾਂ ਕੱਢੋ, ਆਪਣੇ ਮੁਰਸ਼ਿਦ ਨੂੰ ਰਾਜੀ ਕਰੋ, ਉਹਨੂੰ ਰਾਜੀ ਕਰ ਲਿਆ ਅਤੇ ਸਭ ਰਾਜੀ ਹੈ। ਸੋ ਇਸ ਕਰਕੇ ਆਪਣੇ ਪਰਮਾਤਮਾ ਨੂੰ ਟਾਈਮ ਅਤੇ ਆਪਣੇ ਲਈ ਟਾਈਮ ਜ਼ਰੂਰ ਕੱਢੋ, ਨਾਮ ਦੀ ਕਮਾਈ ਕਰੋ ਜੀ।
ਸੋ ਇੱਥੇ ਇੱਕ ਹੋਰ ਕਮੈਂਟ ਹੈ, ਇਹਨਾਂ ਨੇ ਕਮੈਂਟਾਂ ਵਿੱਚ ਲਿਖਿਆ ਆ ਕਿ ਅਸੀਂ ਕੋਟਲੇ ਵਾਲੇ ਪੀਰ ਦੀ ਸੇਵਾ ਕਰਦੇ ਹਾਂ ਪਰ ਸਾਡੇ ਕੋਲ ਕੋਈ ਨਾਮ ਸ਼ਬਦ ਨਹੀਂ, ਸਾਨੂੰ ਕੋਈ ਨਾਮ ਸ਼ਬਦ ਨਹੀਂ ਦੱਸਿਆ ਦਿੱਤਾ ਹੈ।
ਸੋ ਜੇਕਰ ਨਾਮ ਸ਼ਬਦ ਨਹੀਂ ਹੈ, ਗੁਰੂ ਨਹੀਂ ਹੈ, ਤਾਂ ਕੋਸ਼ਿਸ਼ ਕਰੋ ਕਿ ਗੁਰ ਧਾਰਨਾ ਕਰੋ, ਜਿੱਥੇ ਤੁਹਾਡਾ ਮਨ ਝੁਕਦਾ ਹੈ, ਮਨ ਨੂੰ ਸ਼ਾਂਤੀ ਮਿਲਦੀ ਹੈ ਜਿਸ ਜਗ੍ਹਾ 'ਤੇ ਜਾ ਕੇ, ਉੱਥੋਂ ਤੁਸੀਂ ਨਾਮ ਦੀ ਦਾਤ ਲਓ। ਸੋ ਨਾਮ ਦੀ ਕਮਾਈ ਕਰਨੀ ਹੈ ਤਾਂ ਨਾਮ ਸ਼ਬਦ ਹੋਣਾ ਜ਼ਰੂਰੀ ਹੈ। ਸੋ ਬਾਕੀ ਜੇਕਰ ਘਰ ਵਿੱਚ ਮਾਂ ਪਿਓ ਹੈ,
ਉਹਨਾਂ ਦਾ ਸਤਿਕਾਰ ਕਰੋ, ਉਹਨਾਂ ਦੀ ਆਗਿਆ ਦਾ ਪਾਲਣ ਕਰੋ। ਸੋ ਖੁਦ ਹੀ ਦੇਖੋਗੇ, ਜੇਕਰ ਤੁਸੀਂ ਆਪਣੇ ਮਾਂ ਪਿਓ ਦਾ ਆਸ਼ੀਰਵਾਦ ਲੈ ਕੇ ਕਿਸੇ ਵੀ ਕੰਮ ਲਈ ਬਾਹਰ ਨਿਕਲਦੇ ਹੋ ਅਤੇ ਉਹਨਾਂ ਦੀ ਆਗਿਆ ਤੁਸੀਂ ਮੰਨਦੇ ਹੋ, ਕਦੇ ਟਾਲਦੇ ਨਹੀਂ, ਤਾਂ ਫਿਰ ਦੇਖੋਗੇ ਕਿ ਉਹਦੇ ਵਿੱਚ ਹੀ ਸਭ ਕੁਛ ਮਿਲਣਾ ਸ਼ੁਰੂ ਹੋ ਜਾਵੇਗਾ।
ਜਿਹੜਾ ਇਨਸਾਨ ਆਪਣੇ ਮਾਤਾ ਪਿਤਾ ਦੀ ਸੇਵਾ ਕਰ ਲੈਂਦਾ ਹੈ ਉਹਨੂੰ ਫਿਰ ਕਿਤੇ ਵੀ ਜਾਣ ਦੀ ਜ਼ਰੂਰਤ ਨਹੀਂ ਪੈਂਦੀ। ਸੋ ਘਰ ਵਿੱਚ ਹੀ ਰੱਬ ਨੂੰ ਪਾ ਲੈਂਦਾ ਹੈ, ਕਿਉਂਕਿ ਦੂਸਰਾ ਰੱਬ ਦਾ ਰੂਪ ਜੋ ਹੈ ਉਹ ਸਾਡੇ ਮਾਤਾ ਪਿਤਾ ਹੈ। ਸੋ ਇਸ ਕਰਕੇ ਉਹਨਾਂ ਦਾ ਸਤਿਕਾਰ ਕਰੋ, ਮਾਤਾ ਪਿਤਾ ਦਾ ਕਹਿਣਾ ਮੰਨੋ, ਉਹਨਾਂ ਦੇ ਆਖੇ ਲੱਗੋ, ਜੋ ਕਹਿੰਦੇ ਆ ਉਸ ਰਸਤੇ 'ਤੇ ਚੱਲੋ, ਕਿਉਂਕਿ ਮਾਤਾ ਪਿਤਾ ਨੇ ਉਹ ਸਭ ਕੁਛ ਜ਼ਿੰਦਗੀ ਵਿੱਚ ਦੇਖਿਆ ਹੁੰਦਾ ਆ, ਜ਼ਿੰਦਗੀ ਨੂੰ ਹੰਢਾਇਆ ਹੁੰਦਾ, ਉਹਨਾਂ ਨੂੰ ਪਤਾ ਹੁੰਦਾ ਹੈ ਕਿ ਕੀ ਸਹੀ ਆ ਕੀ ਗਲਤ ਆ। ਇਸ ਕਰਕੇ ਉਹ ਮਾੜੇ ਥਾਂ ਤੋਂ ਹਮੇਸ਼ਾ ਰੋਕਦੇ ਆ ਅਤੇ ਉੱਥੇ ਰੁਕਣਾ ਹੀ ਚਾਹੀਦਾ ਹੈ। ਇਸ ਗੱਲ 'ਤੇ ਅਮਲ 1-2 ਮਹੀਨੇ ਕਰਕੇ ਦੇਖੋ, ਤੁਹਾਨੂੰ ਆਪਣੇ ਆਪ ਫਰਕ ਨਜ਼ਰ ਆਉਣਾ ਸ਼ੁਰੂ ਹੋ ਜਾਵੇਗਾ।